ਬੀਤੀ ਰਾਤ ਮੋਗਾ ਵਿਖੇ ਆਪਣੇ ਦੋਸਤਾਂ ਨਾਲ ਰੋਟੀ ਖਾਣ ਢਾਬੇ ਤੇ ਗਏ ਇੱਕ ਨੌਜਵਾਨ ਦੀ ਗੋਲੀ ਮਾਰ ਕੇ ਹੱਤਿਆ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਸੰਬੰਧੀ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਮ੍ਰਿਤਕ ਰਮੇਸ਼ ਆਪਣੇ ਦੋਸਤਾਂ ਨਾਲ ਢਾਬੇ ਤੇ ਖਾਣਾ ਖਾਣ ਗਿਆ ਸੀ, ਜਿੱਥੇ ਉਸ ਦੀ ਕਿਸੇ ਨਾਲ ਬਹਿਸ ਹੋ ਗਈ ਅਤੇ ਉਹਨਾਂ ਵਿਅਕਤੀਆਂ ਵੱਲੋਂ ਉਸ ਨੂੰ ਗੋਲੀ ਮਾਰ ਦਿੱਤੀ ਗਈ, ਜਿਸ ਤੋਂ ਬਾਅਦ ਉਸ ਨੂੰ ਹਸਪਤਾਲ ਲਿਜਾਇਆ ਗਿਆ, ਜਿੱਥੇ ਡਾਕਟਰਾਂ ਨੇ ਉਹਨਾਂ ਦੇ ਬੇਟੇ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ। ਉਧਰ ਪੁਲਿਸ ਵੱਲੋਂ ਆਰੋਪੀਆਂ ਦੀ ਭਾਲ ਕੀਤੀ ਜਾ ਰਹੀ ਹੈ।
ਪ੍ਰਕਾਸ਼।
ਜਿਹੜੇ ਮੁੰਡੇ ਦੀ ਡੈਥ ਹੋਈ ਹੈ, ਉਹ ਤੁਹਾਡਾ ਕੀ ਲੱਗਦਾ ਸੀ?
ਮੇਰਾ ਬੇਟਾ ਛੋਟਾ ਸੀ ਜੀ।
ਉਹ ਕੀ ਮਾਮਲਾ ਕੀ ਸੀ ਸਾਰਾ, ਰਾਤੀ ਗਏ ਗਏ ਸੀ ਤੁਹਾਡੇ?
ਉਹ ਜੀ ਖਾਣਾ ਖਾਣ ਕਿਤੇ ਮੁੰਡੇ ਮੁੰਡੇ ਕਹਿੰਦੇ ਮਿੱਸੀਆਂ ਰੋਟੀਆਂ ਉੱਥੋਂ ਖਾ ਕੇ ਆਉਣੇ ਬਲਦੇਵ ਦੇ ਢਾਬੇ ਤੋਂ, ਮਿੱਸੀਆਂ ਰੋਟੀਆਂ ਖਾ ਕੇ ਆਉਣੇ ਜੀ। ਤੇ ਚਲੋ ਜੀ ਉਹ ਮੁੰਡੇ ਮੁੰਡੇ ਸੀ, ਕਿਤੇ ਮੇਰਾ ਬੇਟਾ ਕਿਤੇ ਬੀਅਰ ਲੈਣ ਗਿਆ, ਉਹ ਆਪਸ ਵਿੱਚ ਪੰਜ ਛੇ ਬੰਦੇ ਆਪਸ ਵਿੱਚ ਬਹਿਸਬਾਜ਼ੀ ਕਰਦੇ ਸੀ ਤੇ ਕਿਤੇ ਉਹਨੇ ਕਿਹਾ ਉਹਨੇ ਮਾੜੀ ਸਾਈਡ ਤੇ ਹੋਇਓ, ਤੇ ਉਹਨਾਂ ਦੇ ਲੱਫੜ ਮਾਰਤਾ ਮੂੰਹ ਦੇ ਉੱਤੇ ਦੋ ਤਿੰਨ ਮੇਰੇ ਬੇਟੇ ਦੇ।
ਤੁਹਾਡੇ ਲੜਕੇ ਨੇ?
ਤੇ ਤਦ ਨੂੰ ਨਾਲ ਇੱਕ ਜਵਾਕ ਸੀਗਾ, ਉਹ ਬੁਲਾਉਣ ਗਿਆ ਮੁੰਡਿਆਂ ਨੂੰ ਇਹਨਾਂ ਅੰਦਰ, ਜਿਹੜੇ ਅੰਦਰ ਬੈਠੇ ਰੋਟੀ ਖਾਂਦੇ ਸੀ। ਤੇ ਤਦ ਨੂੰ ਉਹਨਾਂ ਨੇ ਕਹਿੰਦਾ ਦੱਸੀਏ ਤੈਨੂੰ, ਤੇ ਯਕਦਮ ਗੋਲੀ ਮਾਰਤੀ ਜੀ, ਮੁੰਡਾ ਮੇਰਾ ਉੱਥੇ ਹੀ ਡਿੱਗ ਪਿਆ।
ਤੇ ਮਾਰਨ ਵਾਲੇ ਬੰਦੇ ਦੀ ਕੋਈ ਪਛਾਣ ਦੇਖੀ?
ਨਹੀਂ ਜੀ, ਸਾਨੂੰ ਕੋਈ ਜਾਣ ਪਛਾਣ ਹੀ ਹੈ ਨਹੀਂ ਜੀ।
ਅਣਪਛਾਤੇ ਹੀ ਸੀ?
ਹਾਂਜੀ ਹਾਂਜੀ ਹਾਂਜੀ।
ਤੇ ਗੋਲੀ ਮਾਰਨ ਤੋਂ ਬਾਅਦ ਉਹ ਭੱਜ ਗਏ?
ਉਹ ਬਹਿ ਗਏ ਗੱਡੀ ਗੁੱਡੀ 'ਚ ਬਹਿ ਗਏ ਜੀ।
ਪਤਾ ਲੱਗਾ ਵੀ ਉਹ ਉੱਥੇ ਵੀ ਅਹ, ਪੁਲਿਸ ਵਾਲੇ ਨੇ ਜਾਂ ਕਿਸੇ ਨੇ ਕਿਸੇ ਹੋਵੇ?
ਪੁ- ਪੁਲਿਸ ਵਾਲੀ ਗੱਡੀ ਬਾਅਦ 'ਚ ਗਈ ਜੀ। ਜਿਹੜਾ ਮੁੰਡਾ ਨਾਲ ਸੀਗਾ ਉਹਨੇ ਬਹੁਤ ਗੱਡੀਆਂ ਨੂੰ ਹੱਥ ਵੀ ਦਿੱਤੇ ਵੀ ਰੋਕੋ ਰੋਕੋ ਯਾਰ, ਇਹਨੂੰ ਲੈ ਕੇ ਚੱਲੀਏ, ਬੰਦੇ ਨੂੰ ਗੋਲੀ ਲੱਗੀ ਆ, ਲੈ ਕੇ ਚੱਲੀਏ। ਕਿਸੇ ਨੇ ਗੱਡੀ ਨਹੀਂ ਰੋਕੀ। ਫਿਰ ਉਹ ਢਾਬੇ ਵਾਲੇ ਤੋਂ ਪਤਾ ਨਹੀਂ ਉਹਨੇ ਫੋਨ ਲਵਾਇਆ, ਕਿੱਥੋਂ ਲਵਾਇਆ, ਫਿਰ ਪੁਲਿਸ ਗਈ, ਫਿਰ ਉਹ ਲੱਦ ਕੇ ਤੇ ਸਿਵਲ ਹਸਪਤਾਲ 'ਚ ਲੈ ਗਿਆ।
ਤੇ ਤੁਹਾਨੂੰ ਤੁਹਾਨੂੰ ਕਿਵੇਂ ਪਤਾ ਲੱਗਾ ਵੀ ਇਹ ਤੁਹਾਡੇ ਮੁੰਡੇ ਜਿਹਨੂੰ ਗੋਲੀ ਮਾਰੀ?
ਤਦ ਨੂੰ ਰਾਹ 'ਚ ਸਾਨੂੰ ਫੋਨ ਆਇਆ ਸੀਗਾ ਜੀ, ਘਰੇ ਫੋਨ ਆਇਆ ਸੀ ਤੇ ਬੁੜੀਆਂ ਰੋਣ ਲੱਗ ਗਈਆਂ, ਮੈਂ ਸੁੱਤਾ ਪਿਆ ਸੀ ਤੇ ਬੁੜੀਆਂ ਪਿੱਟਣ ਲੱਗ ਗਈਆਂ ਕਿ ਤੈਨੂੰ ਨਹੀਂ ਪਤਾ ਕੀ ਗੱਲ ਹੋਈ, ਸ਼ਸ਼ੂ ਤੇ ਗੋਲੀਆਂ ਗੋਲੀ ਮਾਰਤੀ, ਗੋਲੀ ਮਾਰਤੀ। ਮੈਂ ਕਿਹਾ ਹੈਂ? ਤੇ ਮੈਂ ਤਾਂ ਯਕਦਮ ਕੋਠੇ ਚੜ੍ਹਨ ਲੱਗਾ ਸੀਗਾ, ਘਬਰਾ ਗਿਆ ਮੈਂ।
ਤੁਸੀਂ ਉੱਥੇ ਮੌਕੇ ਤੇ ਉੱਥੇ ਮੌਕੇ ਤੇ ਗਏ ਸੀ?
ਮੌਕੇ ਤਾਂ ਅਸੀਂ ਉੱਥੇ ਨਹੀਂ ਪਹੁੰਚੇ ਜੀ, ਅਸੀਂ ਤਾਂ ਹਸਪਤਾਲ ਪਹੁੰਚੇ ਹਾਂ ਸਿੱਧਾ।
ਸਿਵਲ ਸਿਵਲ ਹਸਪੀਟਲ ਗਏ।
ਹਾਂ ਹਾਂਜੀ ਹਾਂਜੀ। ਮੈਂ ਜਾ ਕੇ ਨਰਸਾਂ ਨੂੰ ਪੁੱਛਿਆ, ਕਹਿੰਦੇ ਨਹੀਂ ਅੰਕਲ ਸੌਰੀ, ਵੀ ਇਹ ਰਾਹ 'ਚ ਹੀ ਪੂਰਾ ਹੋ ਗਿਆ ਸੀ।
ਕਿੰਨੀ ਕੁ ਉਮਰ ਸੀ ਮੁੰਡੇ ਦੀ?
ਸਤਾਈ ਕੁ ਸਾਲ ਦੇ ਨੇੜੇ ਸੀ।
ਵਿਆਹਿਆ ਹੋਇਆ ਸੀ?
ਨਹੀਂ ਸਰ, ਅਨਮੈਰਿਡ ਸੀ।
ਹੁਣ ਕੀ ਮੰਗ ਕਰਦੇ ਤੁਸੀਂ?
ਅਸੀਂ ਕਹਿੰਦੇ ਵੀ ਉਹਨਾਂ ਨੂੰ ਫੜੋ, ਉਹ ਬੰਦੇ ਜਿਹੜੇ ਗਾਂਹ ਵੀ ਹੋਰ ਨਾ ਕਿਸੇ ਨਾਲ ਕਤਲ ਕਰਨ, ਕਿਸੇ ਨੂੰ ਜਾਇਜ਼ ਨਾ ਧੱਕਾ ਕਰਨ। ਸਾਨੂੰ ਤਾਂ ਇਹ ਇਨਸਾਫ ਚਾਹੀਦਾ, ਫਿਰ ਅਸੀਂ ਲਾਸ਼ ਚੱਕਣੀ ਆ।
ਕੀ ਨਾਂ ਕੀ ਸੀ ਮੁੰਡੇ ਦਾ?
ਰਮੇਸ਼ ਕੁਮਾਰ ਉਰਫ ਸ਼ਸ਼ੀ।
ਇਹ ਕੀ ਨਾਮ ਕੀ ਹੈ ਤੁਹਾਡਾ?
ਰਮਨਦੀਪ ਸਿੰਘ ਜੀ।
ਰਮਨਦੀਪ ਸਿੰਘ ਜੀ, ਇਹ ਜਿਹੜੀ ਡੈਥ ਹੋਈ ਹੈ, ਤੁਹਾਡੇ ਕੀ ਲੱਗਦੇ ਸੀ?
ਇਹ ਮੇਰਾ ਫਰੈਂਡ ਹੀ ਹੈ ਜੀ।
ਤੇ ਕੀ ਹੋਇਆ ਕੀ ਹੈ ਰਾਤੀ ਸਾਰਾ ਮਾਮਲਾ?
ਰਾਤੀ ਅਸੀਂ ਮੁੰਡੇ ਸੀਗੇ ਚਾਰਿਆਂ ਨੇ ਇਕੱਠੇ ਹੋਏ, ਜਵਾਕ ਸੀਗੇ ਨਾਲ, ਅਸੀਂ ਕਿਹਾ ਵੀ ਰੋਟੀ ਖਾ ਕੇ ਆਉਣੀ ਆ ਮਿੱਸੀ ਬਲਦੇਵ ਦੇ। ਅਸੀਂ ਰੋਟੀ ਖਾਣ ਚਲੇ ਗਏ ਤੇ ਇਹ ਆਪਦਾ ਵੀ ਮੰਨ ਲਓ ਫਨ ਛਾਣ ਵਾਸਤੇ ਬੀਅਰ ਲੈਣ ਚਲਾ ਗਿਆ ਠੇਕੇ ਤੋਂ ਜੀ। ਤੇ ਉੱਥੇ ਆਪਸ ਵਿੱਚ ਵੀ ਮੰਨ ਲਓ ਬਹਿਸ ਬਸਾਈ ਹੋਈ ਜਾਂਦੀ ਸੀਗੀ ਗਰੁੱਪ ਦੀ, ਜਾਂ ਮੰਨ ਲਓ ਵੀ ਆਪਸ ਵਿੱਚ ਉਹ ਕਰੀ ਜਾਂਦੇ ਕੋਈ, ਉਹ ਤਾਂ ਪਤਾ ਨਹੀਂ ਸਾਨੂੰ। ਤੇ ਇਹ ਜਦੋਂ ਗਿਆ ਬੀਅਰ ਲੈਣ ਜੀ, ਇਹਦੇ ਇੱਕ ਨੇ ਲਫੇੜ ਮਾਰਤੀ ਮੁੰਡੇ ਨੇ ਜੀ। ਉਹ ਜਿਹੜਾ ਨਾਲ ਜਵਾਕ ਸੀਗਾ ਉਹ ਭੱਜ ਕੇ ਆਇਆ ਸਾਨੂੰ ਬੁਲਾਉਣ ਵੀ ਉਹਨਾਂ ਨੂੰ ਬੁਲਾ ਲਿਆ, ਮੇਰੇ ਲਫੇੜ ਮਾਰਤੀ ਨਹੀਂ ਅੱਜ। ਤੇ ਉਹਨਾਂ ਨੇ ਕਿਹਾ ਵੀ ਤੂੰ ਬੁਲਾ ਲੈ ਜਿਹਨੂੰ ਬੁਲਾਉਣਾ ਬਈ, ਉਹਦੇ ਮਾਰਤੀ ਉੱਥੇ ਗੋਲੀ ਜੀ।
ਕਿਹਨਾਂ ਨੇ ਮਾਰੀ ਗੋਲੀ, ਕੋਈ ਪਤਾ ਕੋਈ ਕੌਣ ਲੋਕ?
ਉਹ ਮੁੰਡੇ ਨਹੀਂ ਪਤਾ ਜੀ ਕਿਹੜੇ ਆ।
ਕਿੰਨੇ ਲੋਕੀ ਸੀਗੇ?
ਅੱਠ ਅੱਠ ਸੱਤ ਅੱਠ ਜਣੇ ਜਣੇ ਸੀਗੇ ਜੀ।
ਤੇ ਕਿੱਥੇ ਗੋਲੀ ਕਿੱਥੇ ਮਾਰੀ ਇਹਨਾਂ ਨੇ?
ਇਹ ਬਲਦੇਵ ਦੇ ਜੀ।
ਬਲਦੇਵ ਦੇ ਮਾਰੀ ਕਿ ਠੇਕੇ ਤੇ ਮਾਰੀ ਹੈ?
ਬਲਦੇਵ ਦੇ ਮਾਰੀ ਹੈ ਜੀ।
ਠੀਕ ਹੈ।
ਤੇ ਕਿੰਨੀ ਕੁ ਉਮਰ ਦਾ ਸੀ ਜਿਹਦੇ ਵੱਜੀ ਗੋਲੀ?
ਉਹ ਸਤਾਈ ਕੁ ਸਾਲ ਦੀ ਉਮਰ ਆ ਜੀ।
ਕੀ ਕੰਮ ਕੀ ਕਰਦਾ ਸੀ?
ਉਹ ਕੰਮ ਕਰਿਆਨੇ ਦਾ ਕਰਦੇ ਆ ਜੀ।
ਘਰੇ ਕੌਣ ਕੌਣ ਸੀ?
ਘਰੇ ਉਹਨਾਂ ਦੇ ਸਾਰੇ ਹੀ ਹੁੰਦੇ ਆ ਜੀ, ਮੰਮੀ ਡੈਡੀ।
ਵਿਆਹ ਹੋਇਆ ਸੀਗਾ?
ਨਹੀਂ ਨਹੀਂ, ਅਨਮੈਰਿਡ ਸੀ ਜੀ।